ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਪ੍ਰਵਾਸੀ ਸਮੂਹ ਫੈਡਰਲ ਸਰਕਾਰ ਤੇ ਅੰਤਰਰਾਸ਼ਟਰੀ ਅਧਿਐਨ ਪਰਮਿਟਾਂ ਤੇ ਆਪਣੀ ਸੀਮਾ ਨੂੰ ਉਲਟਾਉਣ ਅਤੇ ਪੋਸਟ ਗ੍ਰੈਜੂਏਟ ਵਰਕ ਪਰਮਿਟ ਯੋਗਤਾ ਨੂੰ ਸਖਤ ਕਰਨ ਲਈ ਦਬਾਅ ਪਾ ਰਹੇ ਨੇ, ਇਹ ਦਾਅਵਾ ਕਰਦੇ ਹੋਏ ਕਿ ਬਹੁਤ ਸਾਰੇ ਵਿਦਿਆਰਥੀਆਂ ਨੂੰ ਇੱਥੋਂ ਕੈਨੇਡਾ ਨੂੰ ਛੱਡਣਾ ਪਵੇਗਾ। ਉਹ ਦਾਅਵਾ ਕਰਦੇ ਨੇ ਕਿ ਕੈਪ ਕੈਨੇਡਾ ਦੇ ਪ੍ਰਵਾਸੀ ਆਬਾਦੀ ਦੇ ਬਹੁਤ ਖਾਸ ਜਨਸੰਖਿਆ ਨੂੰ ਗਲਤ ਢੰਗ ਦੇ ਨਾਲ ਨਿਸ਼ਾਨਾ ਬਣਾ ਰਹੀ ਹੈ, ਜਦੋਂ ਕਿ ਕੰਮ ਕਰਨ ਵਾਲੇ ਤੇ ਪੇਸ਼ੇਵਰਾਂ ਸਮੇਤ ਹੋਰ ਪ੍ਰਵਾਸੀਆਂ ਲਈ ਸਥਾਈ ਨਿਵਾਸ ਲਈ ਇੱਕ ਆਸਾਨ ਮਾਰਗ ਦੀ ਆਗਿਆ ਦਿੰਦਾ ਹੈ। ਤਸਨੀਮਾ ਅਹਿਮਦ ਦੋ ਸਾਲ ਤੋਂ ਇੰਟਰਨੈਸ਼ਨਲ ਸਟੱਡੀ ਪਰਮਿਟ ਤੇ ਟੋਰਾਂਟੋ ਦੇ Ontario College of Art and Design University ਵਿੱਚ ਪੜ੍ਹ ਰਹੀ ਹੈ। ਹਾਲਾਂਕਿ ਪੋਸਟ ਗ੍ਰੈਜੂਏਟ ਪਰਮਿਟ ਪ੍ਰਾਪਤ ਕਰਨ ਲਈ ਹੋਰ ਸਖਤ ਨਿਯਮਾਂ ਦੇ ਨਾਲ ਉਸ ਨੂੰ ਡਰ ਹੈ ਕਿ ਗ੍ਰੈਜੂਏਟ ਹੋਣ ਤੋਂ ਬਾਅਦ ਉਸ ਨੂੰ ਵਾਪਸ ਬੰਗਲਾਦੇਸ਼ ਭੇਜ ਦਿੱਤਾ ਜਾਵੇਗਾ। ਮੈਨੂੰ ਲੱਗਦਾ ਹੈ ਕਿ ਇਹ ਬਹੁਤ ਬੇਇਨਸਾਫੀ ਹੈ, ਕਿਉਂਕਿ ਸਾਡੇ ਵਿੱਚੋਂ ਬਹੁਤ ਸਾਰੇ ਤਿੰਨ ਤੋਂ ਚਾਰ ਸਾਲ ਤੋਂ ਇੱਥੇ ਪੜ੍ਹ ਰਹੇ ਨੇ ਅਤੇ ਹੁਣ ਉਹ ਇਹ ਸੁਣਨ ਲਈ ਕਿ ਵਰਕ ਪਰਮਿਟ ਤੇ ਕੈਪ ਲਗਾਇਆ ਜਾ ਰਿਹਾ, ਇਸ ਦਾ ਮਤਲਬ ਇਹ ਨਹੀਂ ਬਣਦਾ ਕਿ ਜਦੋਂ ਅਸੀਂ ਆਪਣੇ ਦਿਲ ਨੂੰ ਸੈੱਟ ਕਰਦੇ ਹਾਂ ਅਤੇ ਸਾਡੇ ਸਾਰੇ ਅਧਿਐਨਾਂ ਵਿੱਚ ਰੂਹ ਤੇ ਸਾਰਾ ਕੰਮ ਸੈੱਟ ਹੋ ਜਾਂਦਾ ਹੈ। ਤਾਂ ਇਸ ਮਹੀਨੇ ਦੇ ਸ਼ੁਰੂ ਵਿੱਚ ਇਮੀਗ੍ਰੇਸ਼ਨ ਮੰਤਰੀ, ਸ਼ਰਨਾਰਥੀ ਅਤੇ ਸਿਟੀਜ਼ਨਸ਼ਿਪ ਕੈਨੇਡਾ ਮਾਰਕ ਮਿਲਰ ਨੇ ਐਲਾਨ ਕੀਤਾ ਸੀ ਕਿ ਕੈਨੇਡਾ ਦੋ ਹਜ਼ਾਰ ਪੱਚੀ ਵਿੱਚ ਜਾਰੀ ਕੀਤੇ ਗਏ ਅੰਤਰਰਾਸ਼ਟਰੀ ਅਧਿਐਨ ਪਰਮਿਟਾਂ ਦੀ ਗਿਣਤੀ ਵਿੱਚ ਦਸ ਪ੍ਰਤੀਸ਼ਤ ਕਟੌਤੀ ਕਰੇਗਾ। ਇਹਦੇ ਨਾਲ ਹੀ ਪੈਂਤੀ ਪ੍ਰਤੀਸ਼ਤ ਦੀ ਕਟੌਤੀ ਕਰਨ ਦਾ ਦਾਅਵਾ ਕਰਨ ਤੋਂ ਬਾਅਦ ਹੋਰ ਸਖਤੀ ਦੇ ਨਾਲ ਨਿਯਮਾਂ ਨੂੰ ਲਾਗੂ ਕੀਤਾ ਜਾਵੇਗਾ ਉਹਨਾਂ ਵਿਦਿਆਰਥੀਆਂ ਲਈ ਜੋ ਪੋਸਟ ਗ੍ਰੈਜੂਏਟ ਵਰਕ ਪਰਮਿਟ ਅਧੀਨ ਕੈਨੇਡਾ ਵਿੱਚ ਰਹਿਣਾ ਚਾਹੁੰਦੇ ਨੇ। ਕੈਨੇਡੀਅਨ ਫੈਡਰੇਸ਼ਨ ਆਫ ਸਟੂਡੈਂਟਸ ਦੇ ਲਈ ਅੰਤਰਰਾਸ਼ਟਰੀ ਵਿਦਿਆਰਥੀ ਪ੍ਰਤੀਨਿਧੀ ਮਹਿਨਾਜ਼ ਲਾਮੀਆ ਨੇ ਕਿਹਾ ਹੈ ਕਿ ਬਹੁਤ ਸਾਰੇ ਵਿਦਿਆਰਥੀ ਇੱਕ ਤਰ੍ਹਾਂ ਦੇ ਨਾਲ ਰੁਕੇ ਹੋਏ ਸਨ। ਮੈਨੂੰ ਨਹੀਂ ਪਤਾ ਕਿ ਮੇਰਾ ਭਵਿੱਖ ਕੀ ਹੈ। ਹਰ ਰੋਜ਼ ਤੁਸੀਂ ਆਪਣੇ ਸਿਰ ਤੇ ਪੀਰੀਅਡ ਦੇ ਨਾਲ ਜੀ ਹਜ਼ੂਰ ਕਰਦੇ ਹੋ, ਕਿਉਂਕਿ ਤੁਸੀਂ ਜਾਣਦੇ ਨਹੀਂ ਕਿ ਕੱਲ੍ਹ ਨੂੰ ਕੀ ਹੋਵੇਗਾ, ਕਿਉਂਕਿ ਨੀਤੀਆਂ ਕਿਸੇ ਵੀ ਸਮੇਂ ਬਦਲ ਸਕਦੀਆਂ ਨੇ। ਮਿਲਰ ਦਾ ਕਹਿਣਾ ਹੈ ਕਿ ਨਵੇਂ ਨਿਯਮ ਕੈਨੇਡਾ ਦੀ ਰਿਹਾਇਸ਼ ਦੀ ਘਾਟ ਦੀ ਅਸਮਰੱਥਾ ਦਾ ਜਵਾਬ ਨੇ, ਪਰ ਪ੍ਰਵਾਸੀ ਵਕੀਲਾਂ ਦਾ ਕਹਿਣਾ ਹੈ ਕਿ ਇਹ ਬਹੁਤ ਸਾਰੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਭਵਿੱਖ ਨੂੰ ਅਨਿਸ਼ਚਿਤ ਛੱਡ ਦਿੰਦੇ ਨੇ। ਖੇਡ ਦੇ ਮੱਧ ਵਿੱਚ ਨਿਯਮ ਬਦਲ ਦਿੱਤੇ ਗਏ ਨੇ ਤੇ ਰੋਮ ਪਰ ਪਰਿਵਰਤਨ ਦੀ ਪ੍ਰਵਾਸੀ ਪ੍ਰਵਾਸੀ ਮਜ਼ਦੂਰਾਂ ਦੀ ਅਲਾਇੰਸ ਦੀ ਇੱਕ ਪ੍ਰਬੰਧਨ ਨੇ ਸੀ ਟੀ ਵੀ ਨਿਊਜ਼ ਦੇ ਨਾਲ ਜਿੱਥੇ ਗੱਲਬਾਤ ਕੀਤੀ ਤੇ ਸਮਾਂ ਇਹਨਾਂ ਵਿਦਿਆਰਥੀਆਂ ਦੇ ਵਿਰੁੱਧ ਕੰਮ ਕਰ ਰਿਹਾ, ਜੋ ਉਹਨਾਂ ਨੂੰ ਬਹੁਤ ਖਤਰੇ ਵਿੱਚ ਛੱਡ ਰਿਹਾ। ਰਾਓ ਅਤੇ ਹੋਰ ਪ੍ਰਵਾਸੀ ਵਕਾਲਤ ਸਮੂਹ ਫੈਡਰੇਸ਼ਨ ਤੇ ਦਬਾਅ ਪਾਇਆ ਜਾ ਰਿਹਾ। ਮੌਜੂਦਾ ਵਿਦਿਆਰਥੀਆਂ ਨੂੰ ਪੁਰਾਣੇ ਨਿਯਮਾਂ ਦੇ ਤਹਿਤ ਪੋਸਟ ਗ੍ਰੈਜੂਏਟ ਵਰਕ ਪਰਮਿਟ ਦੇ ਲਈ ਅਰਜ਼ੀ ਦੇਣ ਦੀ ਇਜਾਜ਼ਤ ਦਿੱਤੀ ਜਾਵੇਗੀ।
ਅਸੀਂ ਫੈਡਰਲ ਸਰਕਾਰ ਨੂੰ ਉਹਨਾਂ ਦੇ ਸਾਰੇ ਵਿਦਿਆਰਥੀਆਂ ਦੇ ਲਈ ਘੱਟੋ-ਘੱਟ ਦਾਦਾ ਦਾਦੀ ਲਈ ਕਹਿ ਰਹੇ ਹਾਂ ਜੋ ਪਹਿਲਾਂ ਦੇਸ਼ ਵਿੱਚ ਮੌਜੂਦ ਨਿਯਮਾਂ ਦੇ ਤਹਿਤ ਕੈਨੇਡਾ ਵਿੱਚ ਪੜ੍ਹਨ ਲਈ ਅਪਲਾਈ ਕੀਤਾ ਤੇ ਅਸੀਂ ਵਚਨਬੱਧ ਹਾਂ। ਵਿਦਿਆਰਥੀ ਸਮੂਹ ਨਿਸ਼ਾਨਾ ਮਹਿਸੂਸ ਕਰ ਰਹੇ ਨੇ। ਅੰਤਰਰਾਸ਼ਟਰੀ ਵਿਦਿਆਰਥੀਆਂ ਤੇ ਚੱਲ ਰਹੇ ਮੁੱਦਿਆਂ ਦਾ ਇੱਕ ਹਿੱਸਾ ਇਹ ਹੈ ਕਿ ਉਹ ਮੰਨਦੇ ਨੇ ਕਿ ਉਹਨਾਂ ਦੀ ਜਨਸੰਖਿਆ ਨੂੰ ਗਲਤ ਢੰਗ ਦੇ ਨਾਲ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਜਦੋਂ ਵੱਡੀ ਗਿਣਤੀ ਵਿੱਚ ਸਥਾਈ ਨਿਵਾਸ ਅਰਜ਼ੀ ਦੂਜੇ ਪ੍ਰਵਾਸੀ ਸਮੂਹਾਂ ਲਈ ਉਪਲਬਧ ਹੁੰਦੀਆਂ ਨੇ। ਕੈਨੇਡਾ ਨੇ ਸਥਾਈ ਨਿਵਾਸ ਲਈ ਹਜ਼ਾਰਾਂ ਐਪਲੀਕੇਸ਼ਨ ਅਪਲਾਈ ਕਰਨ ਦੇ ਸੱਦੇ I T A ਸੌਂਪੇ ਨੇ, ਜਿਨ੍ਹਾਂ ਵਿੱਚ ਸਤੰਬਰ ਮਹੀਨੇ ਦੇ ਅੰਦਰ ਛੇ ਹਜ਼ਾਰ ਦੇ ਕਰੀਬ ਇਹ ਸੱਦੇ ਸ਼ਾਮਲ ਹੋਏ ਸਨ। ਇਹ I T A ਵਿਦਿਆਰਥੀਆਂ ਲਈ ਸਥਾਈ ਨਿਵਾਸ ਲਈ ਇੱਕ ਗੇਟਵੇ ਹੋ ਸਕਦੇ ਨੇ, ਪਰ ਕੈਨੇਡਾ ਅਤੇ ਦੁਨੀਆ ਦੇ ਹੋਰ ਹਿੱਸਿਆਂ ਵਿੱਚ ਪਹਿਲਾਂ ਤੋਂ ਕੰਮ ਕਰਨ ਵਾਲੇ ਪੇਸ਼ੇਵਰਾਂ ਨੂੰ ਜਾਰੀ ਕੀਤੇ ਗਏ ਸਨ। ਪਰਮਿਟ ਤੇ ਕੈਪ ਸਿਰਫ ਅੰਤਰਰਾਸ਼ਟਰੀ ਵਿਦਿਆਰਥੀਆਂ ਨੂੰ ਪ੍ਰਭਾਵਿਤ ਕੀਤਾ ਜਾ ਰਿਹਾ ਹੈ। ਇਹ ਨਹੀਂ ਮੰਨਦੇ ਕਿ ਸਥਾਈ ਨਿਵਾਸ ਮਾਰਗ ਇੱਕ ਪੱਧਰੀ ਖੇਡ ਦਾ ਖੇਤਰ ਹੈ। ਮੈਨੂੰ ਸੱਚਮੁੱਚ ਉਮੀਦ ਹੈ, ਸਾਨੂੰ ਤਰਜੀਹ ਦਿੱਤੀ ਗਈ ਹੈ। ਲਾਮੀਆ ਨੇ ਅੱਗੇ ਦੱਸਿਆ ਕਿ ਅਸੀਂ ਸੱਚਮੁੱਚ ਉਮੀਦ ਕਰਦੇ ਹਾਂ ਕਿ ਵਧੇਰੇ ਨੀਤੀਆਂ ਹੋਣ ਦੇ ਬਾਵਜੂਦ ਹੋਰ ਸਰੋਤ ਅਤੇ ਸਹਾਇਤਾ ਢਾਂਚੇ ਹਨ ਜੋ ਉਹਨਾਂ ਨੂੰ ਸਮਰੱਥਾ ਨੂੰ ਖਤਮ ਕਰਦੇ ਨੇ ਤੇ ਹੋਰ ਰੁਕਾਵਟਾਂ ਪੈਦਾ ਕਰਦੇ ਨੇ। ਪ੍ਰਵਾਸੀ ਵਕੀਲ ਸਾਰੇ ਪ੍ਰਵਾਸੀ ਸਮੂਹਾਂ ਲਈ ਪੂਰੇ ਬੋਰਡ ਦੇ ਨਿਰਪੱਖ ਵਿਵਹਾਰ ਤੇ ਜ਼ੋਰ ਦਿੰਦੇ ਨੇ, ਨਾ ਕਿ ਸਿਰਫ ਵਿਦਿਆਰਥੀਆਂ ਨੂੰ ਨਿਸ਼ਾਨਾ ਬਣਾਉਣ ਵਾਲੇ ਨੀਤੀਆਂ ਨੂੰ ਲਾਗੂ ਕਰਨ ਦੇ ਲਈ। ਅਸੀਂ ਆਪਣੇ ਸਮਾਜ ਵਿੱਚ ਕੁਝ ਖਾਸ ਲੋਕਾਂ ਨੂੰ express entry ਦੇ ਨਾਲ ਕੁਝ ਲਾਭ ਪ੍ਰਦਾਨ ਕਰ ਰਹੇ ਹਾਂ ਜੋ ਉੱਚ ਪੱਧਰੀ ਅਤੇ ਉੱਚ ਹੁਨਰਮੰਦ ਕਾਬੇ ਕਾਮੇ ਨੇ ਅਤੇ ਇਹ ਕਹਿ ਸਕਦੇ ਹਾਂ ਕਿ ਸਾਡੀ ਇਮੀਗ੍ਰੇਸ਼ਨ ਪ੍ਰਣਾਲੀ ਦੇ ਵਿੱਚ ਹੋਰ ਭਾਗਾਂ ਦੇ ਅੰਦਰ ਹੁਣ ਸਵਾਗਤ ਨਹੀਂ ਹੈ। ਇਸ ਲਈ ਬਹੁਤ ਜ਼ਿਆਦਾ ਇਹ ਇੱਕ ਵੰਡ ਵਾਲਾ ਨਿਯਮ ਹੈ। ਪ੍ਰਵਾਸੀ ਮਜ਼ਦੂਰਾਂ ਲਈ ਜਸਟਿਸ ਦੇ ਨਾਲ ਕ੍ਰਿਸ ਰਾਮਸਰੂਪ ਨੇ ਗੱਲ ਆਖੀ ਹੈ। ਵੰਡਣ ਵਾਲੇ ਨਿਯਮਾਂ ਦੀ ਸੁਖਦਾ ਇਹ ਹੈ ਕਿ ਕਈ ਹੋਰ ਨਕਸਲੀ ਭਾਈਚਾਰੇ ਤੇ ਹਮਲਾ ਵੀ ਕੀਤਾ ਜਾ ਰਿਹਾ ਹੈ। ਜਵਾਬ ਵਿੱਚ Immigration Refugee and Citizenship Canada ਦਾ ਕਹਿਣਾ ਹੈ ਕਿ ਜ਼ਿਆਦਾਤਰ I T A ਉਹਨਾਂ ਵਿਦਿਆਰਥੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਤੋਂ ਬਾਹਰ ਆ ਰਹੇ ਨੇ ਅਤੇ ਸਥਾਈ ਨਿਵਾਸ ਦੇ ਲਈ ਇੱਕ ਮਾਰਗ ਦੀ ਲੋੜ ਹੈ। ਹਾਲਾਂਕਿ ਉਹ ਇਹ ਨਹੀਂ ਦੱਸਣਗੇ ਕਿ ਇਹਨਾਂ ਵਿੱਚੋਂ ਕਿੰਨੇ ਵਿਦਿਆਰਥੀਆਂ ਕੋਲ ਉਹ ਜਾਣਗੇ ਅਤੇ ਸਥਾਈ ਦੇਸ਼ੀ ਕਰਮਚਾਰੀ ਹੋਰ ਪੇਸ਼ੇਵਰਾਂ ਨੂੰ ਕਿੰਨੇ ਸੱਦੇ ਜਾਰੀ ਕਰਨਗੇ। I R C C ਦਾ ਕਹਿਣਾ ਹੈ ਕਿ ਹਾਊਸਿੰਗ ਸੰਕਟ ਦੇ ਲਈ ਵਿਦਿਆਰਥੀਆਂ ਨੂੰ ਦੋਸ਼ੀ ਠਹਿਰਾਉਣਾ ਬੇਇਨਸਾਫੀ ਹੋਵੇਗੀ, ਪਰ ਉੱਚ ਸਮਰਥਨ ਤੋਂ ਬਿਨਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਅਸੀਮਤ ਗਿਣਤੀ ਦਾ ਸਵਾਗਤ ਕਰਨਾ ਵੀ ਬਰਾਬਰਤਾ ਅਨੁਚਿਤ ਹੋਵੇਗੀ, ਭਾਵੇਂ ਰਿਹਾਇਸ਼, ਸਿਹਤ ਸੰਭਾਲ ਜਾਂ ਫਿਰ ਉੱਚ ਸਿੱਖਿਆ ਮਾਹੌਲ ਹੋਵੇ। I R C C ਨੇ ਇਹ ਬਿਆਨ ਜਾਰੀ ਕੀਤਾ। ਹੁਣ ਵੇਖਣਾ ਹੋਵੇਗਾ ਕਿ ਹਜ਼ਾਰਾਂ ਅੰਤਰਰਾਸ਼ਟਰੀ ਵਿਦਿਆਰਥੀ ਜਿਨ੍ਹਾਂ ਦੇ ਸਿਰ ਤੇ ਡੈਪੋਟੇਸ਼ਨ ਦੀਆਂ ਮੋਹਰਾਂ ਦੀ ਤਲਵਾਰ ਲਟਕ ਰਹੀ ਹੈ ਕਿ ਉਹਨਾਂ ਨੂੰ ਕਿਸੇ ਨਾ ਕਿਸੇ ਪਾਸਿਓਂ ਕੋਈ ਵੱਡੀ ਰਿਲੀਫ ਮਿਲੇਗੀ ਜਾਂ ਨਹੀਂ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।